ਦੱਸੋ ਬਈ, ਮਸਲਾ ਕੀ ਹੈ?
ਮਸਲਾ ਸਾਹਿਬ ਜੀ ਇਹ ਹੈ, ਮਿਜ਼ਾਈਲ ਗਿਰੀ ਮੇਰੀ ਪੈਲੀ 'ਚ, ਇਹਨੇ ਵੇਚਤੀ।
ਉਹ ਤੂੰ ਕਿਹਨੂੰ ਵੇਚਤੀ?
ਮੈਂ ਇਹਨੂੰ ਵੇਚਤੀ ਜੀ।
ਇਹ ਕੌਣ ਹੈ?
ਮੈਂ ਜੀ ਕਬਾੜੀਆ।
ਤੇ ਆਹ ਨੋਟ ਕਾਹਤੇ ਚੱਕੀ ਫਿਰਦਾ ਹੈ?
ਜਿਹਦੇ ਹੱਕ 'ਚ ਤੁਸੀਂ ਫੈਸਲਾ ਕਰੋਗੇ, ਮੈਂ ਨੋਟ ਉਹਨੂੰ ਦੇ ਦੂੰਗਾ।
ਅੱਛਾ, ਮਸਲਾ ਵੱਡਾ ਹੈ ਨਾ। ਐ ਦੱਸ, ਤੂੰ ਕਾਹਤੇ ਆ ਮਜਾਇਲ ਵੇਚਤੀ?
ਮੈਂ ਪਹਿਲਾਂ ਦੇਖੀ, ਮੈਂ ਵੇਚਤੀ।
ਗੱਲ ਤਾਂ ਸਹੀ ਹੈ, ਉਹਨੇ ਦੇਖੀ ਤੇ ਉਹਨੇ ਵੇਚਤੀ।
ਐਵੇਂ ਕਿਵੇਂ ਸਹੀ ਹੈ? ਪੈਲੀ ਤਾਂ ਮੇਰੀ ਹੈ, ਇਹ ਕਿਵੇਂ ਵੇਚ ਸਕਦਾ?
ਗੱਲ ਆ ਵੀ ਸਹੀ ਹੈ, ਪੈਲੀ ਤਾਂ ਉਹਦੀ ਹੈ, ਤੂੰ ਕਾਹਤੇ ਵੇਚਤੀ?
ਜਨਾਬ ਜੀ, ਜਦੋਂ ਮੇਰੀ ਪੈਲੀ ਚ ਗਿਰੂੰਗੀ, ਇਹ ਵੇਚ ਦੇਵੇ।
ਇੱਕ ਮਜਾਇਲ ਹੋਰ ਆਊਗੀ ਜੀ ਹਜੇ।
ਚੁੱਪ ਕਰ ਓਏ। ਗੱਲ ਇਹ ਸਹੀ ਕਹਿ ਰਿਹਾ ਹੈ। ਜਦੋਂ ਇਹਦੀ ਪੈਲੀ 'ਚ ਡਿੱਗੀ ਤਾਂ ਤੂੰ ਵੇਚਦੀ।
ਉਹ ਸਾਹਿਬ, ਹੁਣ ਕਿੱਥੋਂ ਆ ਜਾਣੀ ਮਿਜ਼ਾਈਲ?
ਕਿਉਂ?
ਉਹ ਹੁਣ ਤਾਂ ਸੀਜ਼ ਫਾਇਰ ਹੋ ਗਈ।
ਗੱਲ ਤਾਂ ਇਹ ਵੀ ਸਹੀ ਕਹਿ ਰਿਹਾ ਹੈ, ਹੁਣ ਤਾਂ ਸੀਜ਼ ਫਾਇਰ ਹੋ ਗਈ।
ਉਹ ਭਾਜੀ, ਤੁਸੀਂ ਉਰੇ ਬੈਠੇ ਹੋ, ਨਾਲੇ ਮੇਰਾ ਫੋਨ ਕਿਉਂ ਨਹੀਂ ਚੱਕ ਰਹੇ?
ਕਿਆ ਹੋਇਆ?
ਉਹ ਸਵੇਰ ਦਾ ਮਿਸਤਰੀ ਵਿਹਲਾ ਬੈਠਾ ਹੈ।
ਕਿਉਂ?
ਉਹ ਮੋਟਰ ਦਾ ਆ ਪਿਆ।
ਓਏ ਓਏ, ਇਹਨੂੰ ਨਾ ਹੱਥ ਲਾ।
ਕਿਉਂ?
ਓਏ, ਮਿਜ਼ਾਈਲ ਹੈ।
ਉਹ ਮਿਜ਼ਾਈਲ ਥੋੜੀ ਇਹ, ਇਹ ਤਾਂ ਮੋਟਰ ਸਾਡੀ ਦਾ ਪਾਰਟ ਹੈ। ਮੈਂ ਚੱਲਦਾ, ਆ ਜਾਓ ਨਾਲੇ ਤੁਸੀਂ ਵੀ।
ਥਾਣੇਦਾਰ ਸਾਹਿਬ, ਮੈਂ ਚੱਲਦਾ, ਮਿਸਤਰੀ ਉਡੀਕਦਾ, ਮੈਂ ਮੋਟਰ ਠੀਕ ਕਰਵਾ ਲਵਾਂ।
ਭਾਜੀ, ਮੈਂ ਵੀ ਨਾਲ ਚੱਲਦਾ, ਕੋਈ ਹੈਲਪ ਹੋ ਜੂ।
ਹਾਂ।
ਚਲੋ ਛੇਤੀ ਕਰੋ।
ਆ ਜਾ, ਆ ਜਾ।
ਹਾਂ ਬਈ, ਇਹਨਾਂ ਦੋਨਾਂ ਦਾ ਤਾਂ ਨਿਬੜ ਗਿਆ, ਤੇਰਾ ਕੀ ਮਸਲਾ ਹੈ?
ਮੇਰਾ ਤਾਂ ਕੋਈ ਮਸਲਾ ਨਹੀਂ ਜੀ, ਉਹ ਤਾਂ ਮਜਾਇਲ ਹੈ ਹੀ ਨਹੀਂ ਸੀ ਜੀ, ਉਹ ਤਾਂ ਮੋਟਰ ਦਾ ਪਾਰਟ ਸੀਗਾ ਨਾ ਜੀ।
ਪਰ ਸਰਕਾਰੀ ਖਾਤੇ 'ਚ ਤਾਂ ਮਜਾਇਲ ਹੀ ਚੜ੍ਹੀ ਪਈ ਹੈ।
ਹੁਣ ਫਿਰ?
ਹੁਣ ਫਿਰ ਮਜਾਇਲ ਨੂੰ ਮੋਟਰ ਦਾ ਪਾਰਟ ਬਣਾਉਣ ਲਈ ਖਰਚਾ ਲੱਗੂ।
ਕਿੰਨਾ ਜੀ?
ਬਸ ਇੰਨਾ ਕੁ। ਜੇ ਦੌੜ ਜਾ।